ਸ੍ਰੀ ਹਰਿਮੰਦਰ ਸਾਹਿਬ ਵਿਖੇ ਬੇਅਦਬੀ ਦੀ ਕੋਸ਼ਿਸ਼ ਕਰਨ ਵਾਲੇ ਸ਼ਖਸ ਨੂੰ ਮੌਤ ਦੇ ਘਾਟ ਉਤਾਰੇ ਜਾਣ ਤੋਂ ਬਾਅਦ ਬਹੁਤ ਸਾਰੇ ਧਾਰਮਿਕ ਆਗੂਆਂ ਦੇ ਇੱਕ ਤੋਂ ਬਾਅਦ ਇੱਕ ਬਿਆਨ ਆ ਰਹੇ ਨੇ, ਪਰ ਹੁਣ ਹੈੱਡ ਗ੍ਰੰਥੀ ਭਾਈ ਬਲਜੀਤ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਬੇਅਦਬੀ ਦੀ ਕੋਸ਼ਿਸ਼ ਕਰਨ ਵਾਲੇ ਸ਼ਖਸ ਨੂੰ ਸਭ ਤੋਂ ਪਹਿਲਾਂ ਐਨ ਮੌਕੇ ਤੇ ਕਾਬੂ ਕੀਤਾ ਸੀ। ਭਾਈ ਬਲਜੀਤ ਸਿੰਘ ਉਸ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਨੇੜੇ ਹੀ ਮੌਜੂਦ ਸਨ। ਆਓ ਜਾਣਦੇ ਹਾਂ ਕਿ ਰਹਿਰਾਸ ਦੌਰਾਨ ਕੀ ਹੁੰਦੀ ਹੈ ਗੁਰੂ ਘਰ ਅੰਦਰਲੀ ਮਰਿਆਦਾ ਅਤੇ ਕਿਵੇਂ ਉਹਨਾਂ ਨੇ ਇੱਕਦਮ ਕੀਤਾ ਇਸ ਸ਼ਖਸ ਨੂੰ ਕਾਬੂ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਜੀਆਂ ਨੇ ਉਹ ਵੀਡੀਓ ਕਲਿੱਪ ਵੇਖੀ ਹੈ, ਜਿਸ ਦੇ ਵਿੱਚ ਉਹ ਸਿਰਫਰਾ ਜੰਗਲਾ ਟੱਪ ਕੇ ਆ ਰਿਹਾ ਅੰਦਰ, ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਕੋਟਾਨ ਕੋਟ ਵਾਰ ਸ਼ੁਕਰ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਧੰਨਵਾਦ ਹੈ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਸਮਰੱਥ ਗੁਰੂ ਸਿਰ ਹੱਥ ਧਰਿਓ। ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਤੇ ਉਹ ਜਿਹੜੀ ਬੇਅਦਬੀ ਕਰਨ ਵਾਸਤੇ ਆਇਆ ਸੀ, ਉਹਦੀ ਮਨਸ਼ਾ ਸਿੰਘਾਂ ਨੇ ਉਹ ਪੂਰੀ ਨਹੀਂ ਹੋਣ ਦਿੱਤੀ। ਬੜੀ ਮੁਸ਼ਤੈਦੀ ਦੇ ਨਾਲ ਸਿੰਘਾਂ ਨੇ ਉਹਨੂੰ ਫੜ ਲਿਆ। ਤੇ ਮਰਿਆਦਾ ਦੀ ਗੱਲ ਕਰੀਏ, ਮਰਿਆਦਾ ਰਹਿਰਾਸ ਸਾਹਿਬ ਜੀ ਦਾ ਪਾਠ ਚੱਲਦਾ ਸੀ ਸ਼ਾਮਾਂ ਨੂੰ, ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵਿਘਨ ਨਹੀਂ ਪਿਆ। ਉਹ ਵੀ ਕਲਿੱਪ ਆਪ ਜੀਆਂ ਨੇ ਵੇਖੀ। ਉਸ ਵੇਲੇ ਇਸ ਤਰ੍ਹਾਂ ਦਾ ਵੀ ਸੰਗਤ ਬੈਠੀ ਹੁੰਦੀ ਸਾਰੀ ਬੜੀ ਇਕਾਗਰਤਾ ਦੇ ਨਾਲ ਤੇ ਪਾਠ ਹੁੰਦਾ ਵਾ, ਆਪ ਜੀ ਨੇ ਵੇਖਿਆ ਹੀ ਹੈ। ਮਰਿਆਦਾ ਇਹ ਹੈ ਕਿ ਉਹਦੇ ਵਿੱਚ ਕੋਈ ਵਿਘਨ ਨਾ ਪਵੇ, ਕਿਸੇ ਹੋਰ ਵੀ ਪਾਠ ਨੂੰ ਛੱਡ ਕੇ ਕੋਈ ਹੋਰ ਕੋਈ ਗੱਲਬਾਤ ਨਾ ਹੋਵੇ। ਠੀਕ ਹੈ ਜੀ, ਜੋ ਗੱਲਬਾਤ ਹੋਵੇ ਉਹਨੂੰ ਕਹਿੰਦੇ ਵਿਘਨ। ਤੇ ਉਹ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮੇਰੇ ਸੀਸ ਤੇ ਹੱਥ ਰੱਖਿਆ, ਮਹਾਰਾਜ ਦੀ ਕਲਾ ਵਰਤੀ, ਤਾਂਹੀਓ ਇਹ ਐਡਾ ਬੜਾ ਜੋ ਉਹਨੂੰ ਅੰਜਾਮ ਦੇਣ ਵਾਸਤੇ ਆਇਆ ਸੀ ਉਹ ਭਾਣਾ ਟਲ ਗਿਆ।
ਯਾਨੀ ਕਿ ਉਹ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋਇਆ।
ਨਹੀਂ ਹੋਇਆ, ਉਹ ਤਾਂ ਤੁਹਾਡੇ ਸਾਹਮਣੇ ਹੀ ਸਰ, ਬਿਲਕੁਲ ਮਰਿਆਦਾ ਬਿਲਕੁਲ ਕਾਇਮ ਹੈ, ਕੋਈ ਵਿਘਨ ਨਹੀਂ ਪਿਆ, ਚੜ੍ਹਦੀ ਕਲਾ ਹੈ ਜੀ।
ਦੱਸ ਦਈਏ ਕਿ ਬੇਅਦਬੀ ਕਰਨ ਦੀ ਕੋਸ਼ਿਸ਼ ਕਰਨ ਵਾਲੇ ਸ਼ਖਸ ਨੂੰ ਉੱਥੇ ਮੌਜੂਦ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਅੰਮ੍ਰਿਤਸਰ ਤੋਂ ਪੱਤਰਕਾਰ ਹਿਮਾਂਸ਼ੂ ਦੀ ਰਿਪੋਰਟ, ਹਮਦਰਦ ਟੀਵੀ।